ਇਹ ਹੈ ਉਹ ਛਪੜੀ ਪਿੰਡ ਸ਼ਹਿਰ ਸੁਨਾਮ ਦੇ ਅੰਦਰ, ਜਿਨ ਕਈ ਲੋਕਾਂ ਦਾ ਉਰੇ ਕਹਿਣਾ ਹੈ ਕਿ ਦਵਾਈਆਂ ਖਾ ਖਾ ਕੇ ਅੱਕੇ ਪਏ ਸੀ ਤੇ ਆਏ ਸ਼ਨੀਵਾਰ ਨੂੰ ਉਰੇ ਵੀ ਤਿੰਨ ਇਸ਼ਨਾਨ ਕਰਕੇ ਸਾਨੂੰ ਬਹੁਤ ਜ਼ਿਆਦਾ ਫਰਕ ਪਿਆ। ਤੇ ਜਿਨ੍ਹਾਂ ਦੇ ਪੈਰਾਂ 'ਚ ਦਿੱਕਤ ਸੀ, ਗੋਡੇ ਗਿੱਟੇ ਦੁਖਣੋਂ ਹਟ ਗਏ। ਜੋ ਵੱਡੇ ਵੱਡੇ ਡਾਕਟਰਾਂ ਨੂੰ ਦਿਖਾ ਕੇ ਦਵਾਈਆਂ ਲੈ ਚੁੱਕੇ ਸੀ, ਹੁਣ ਉਹਨਾਂ ਨੇ ਦਵਾਈਆਂ ਛੱਡ ਕੇ ਇਸ ਛਪੜੀ ਤੇ ਤਿੰਨ ਵਾਰ ਇਸ਼ਨਾਨ ਕੀਤਾ ਆਏ ਸ਼ਨੀਵਾਰ, ਤੇ ਹੁਣ ਉਹਨਾਂ ਨੂੰ ਬਹੁਤ ਜ਼ਿਆਦਾ ਫਰਕ ਹੈ। ਤੇ ਤੁਹਾਨੂੰ ਲੋਕੇਸ਼ਨ ਵਗੈਰਾ ਵੀ ਦੱਸਦੇ ਆ। ਤੁਸੀਂ ਇੱਕ ਸੰਗਤ ਦੀ ਭੀੜ ਦੇਖ ਸਕਦੇ ਹੋ ਦੂਰੋਂ। ਤੇ ਤੁਹਾਨੂੰ ਲੋਕੇਸ਼ਨ ਜਿਹੜੀ ਦੱਸਣ ਲੱਗੇ ਆ, ਅ, ਜਾਖਲ ਤੋਂ ਸੁਨਾਮ ਰੋਡ ਹੈ, ਸੈਲਰ ਦੇ ਅ- ਅਗਲੀ ਸਾਈਡ ਇਹ ਜਾਖਲ ਰੋਡ ਹੈ ਤੇ ਇਸ ਸਾਈਡ ਸੁਨਾਮ ਹੈ। ਤੇ ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਹੈ, ਇਹ ਛਪੜੀ ਤੇ ਇਸ਼ਨਾਨ ਕਰਦੀ ਹੈ ਤੇ ਜਿਹਦੇ ਨਾਲ ਬਹੁਤ ਲੋਕਾਂ ਨੂੰ ਫਰਕ ਪਿਆ। ਤੁਸੀਂ ਦੇਖ ਸਕਦੇ ਹੋ ਲੋਕੀ ਬਹੁਤ ਦੂਰੋਂ ਦੂਰੋਂ ਆ ਰਹੇ ਆ। ਕਈਆਂ ਨਾਲ ਆਪਾਂ ਗੱਲਬਾਤ ਕੀਤੀ ਹੈ, ਕਹਿੰਦੇ ਵੀ ਸ- ਅਸੀਂ ਇੱਕ ਵਾਰ ਆਏ, ਸਾਨੂੰ ਫਰਕ ਨਹੀਂ ਪਿਆ, ਦੂਜੀ ਤੀਜੀ ਵਾਰ ਜਦੋਂ ਤੀਜਾ ਇਸ਼ਨਾਨ ਕਰਿਆ ਤੇ ਸਾਨੂੰ ਬਹੁਤ ਜ਼ਿਆਦਾ ਫਰਕ ਪਿਆ ਤੇ ਦਵਾਈਆਂ ਤੋਂ ਛੁਟਕਾਰਾ ਪਿਆ। ਕਿਸੇ ਭੈਣ ਦੇ ਕੋਈ ਜਵਾਕ ਨਾ ਹੁੰਦਾ ਹੋਵੇ ਜਾਂ ਕਿਸੇ ਨੂੰ ਕੋਈ ਗੋਡੇ ਗਿੱਟੇ ਹਰੇਕ ਹਰੇਕ ਕੁਝ ਵੀ ਦਿੱਕਤ ਹੋਵੇ ਤੇ ਇਹ ਛਪੜੀ ਤੇ ਇੱਕ ਵਾਰ ਇਸ਼ਨਾਨ ਜ਼ਰੂਰ ਕਰਕੇ ਜਾਓ ਤੇ ਉਹਨੂੰ ਫਰਕ ਜ਼ਰੂਰ ਪਊਗਾ ਬਾਬੇ ਦੀ ਕਿਰਪਾ ਨਾਲ।